ਉਧਰ ਅੱਜ ਨਰਾਤਿਆਂ ਦਾ ਤੀਜਾ ਦਿਨ ਹੈ, ਇਸ ਲਈ ਮਾਂ ਚੰਦਰ ਘੰਟਾ ਦੀ ਪੂਜਾ ਕੀਤੀ ਜਾ ਰਹੀ ਹੈ। ਮੰਦਰਾਂ ਦੇ ਵਿੱਚ ਸ਼ਰਧਾਲੂਆਂ ਦਾ ਤਾਂਤਾ ਲੱਗਿਆ ਹੈ। ਨੌ ਦਿਨ ਮਾਤਾ ਦੇ ਵੱਖੋ ਵੱਖਰੇ ਰੂਪ ਨੇ, ਜੋ ਨੌ ਰੂਪ ਨੇ, ਉਹਨਾਂ ਦੀ ਪੂਜਾ ਹੈ ਜੋ ਮੰਦਰਾਂ ਦੇ ਵਿੱਚ ਕੀਤੀ ਜਾਣੀ ਹੈ। ਦੇਵੀ ਪਾਰਵਤੀ ਦੇ ਵਿਵਾਹਤ ਸਰੂਪ ਨੂੰ ਮਾਂ ਚੰਦਰ ਘੰਟਾ ਦੇ ਰੂਪ ਦੇ ਵਿੱਚ ਜਾਣਿਆ ਜਾਂਦਾ ਹੈ। ਭਗਵਾਨ ਸ਼ਿਵ ਦੇ ਨਾਲ ਵਿਆਹ ਤੋਂ ਬਾਅਦ ਦੇਵੀ ਪਾਰਵਤੀ ਨੇ ਆਪਣੇ ਮਸਤਕ ਤੇ ਅਰਧ ਚੰਦਨ ਧਾਰਨ ਕੀਤਾ ਸੀ, ਜਿਸ ਕਰਕੇ ਉਹਨਾਂ ਨੂੰ ਦੇਵੀ ਚੰਦਰ ਘੰਟਾ ਦੇ ਨਾਂ ਦੇ ਨਾਲ ਜਾਣਿਆ ਜਾਣ ਲੱਗਿਆ। ਧਾਰਮਿਕ ਮਾਨਤਾਵਾਂ ਦੇ ਮੁਤਾਬਕ ਦੇਵੀ ਚੰਦਰ ਘੰਟਾ ਸ਼ੁੱਕਰ ਗ੍ਰਹਿ ਦੀ ਅਰਾਧਿਆ ਦੇਵੀ ਨੇ। ਤਾਂ ਅੱਜ ਮੰਦਰਾਂ ਦੇ ਵਿੱਚ ਮਾਂ ਚੰਦਰ ਘੰਟਾ ਦੀ ਪੂਜਾ ਹੈ ਜੋ ਕੀਤੀ ਜਾ ਰਹੀ ਹੈ। ਦੇਸ਼ ਭਰ ਦੇ ਮੰਦਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਨਰਾਤਿਆਂ ਦੇ ਨਰਾਤਿਆਂ ਦੇ ਦੌਰਾਨ ਵੈਸ਼ਨੋ ਦੇਵੀ ਦੀ ਯਾਤਰਾ ਵੀ ਸ਼ੁਰੂ ਹੋ ਚੁੱਕੀ ਹੈ ਮੁੜ ਤੋਂ। ਤਾਂ ਦੂਸਰੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਪਾਸੇ ਮਾਂ ਚੰਦਰ ਘੰਟਾ ਦੀ ਪੂਜਾ ਕੀਤੀ ਜਾ ਰਹੀ ਹੈ ਤਾਂ ਦੂਜੇ ਪਾਸੇ ਵੈਸ਼ਨੋ ਦੇਵੀ ਯਾਤਰਾ ਦੇ ਲਈ ਵੀ ਸ਼ਰਧਾਲੂ ਨੇ ਜੋ ਉਹਨਾਂ ਦੀ ਭੀੜ ਉਮੜ ਰਹੀ ਹੈ। ਦਰਅਸਲ ਪਹਾੜੀ ਇਲਾਕਿਆਂ ਦੇ ਵਿੱਚ ਲੈਂਡਸਲਾਈਡ ਦੀਆਂ ਘਟਨਾਵਾਂ ਤੋਂ ਬਾਅਦ ਕਾਫੀ ਦਿਨਾਂ ਦੇ ਲਈ ਨੈਣਾ ਦੇਵੀ ਦੀ ਯਾਤਰਾ ਰੋਕ ਦਿੱਤੀ ਗਈ ਸੀ, ਤਾਂ ਹੁਣ ਨੈਣਾ ਦੇਵੀ ਦੀ ਯਾਤਰਾ ਨੂੰ ਮੁੜ ਨਰਾਤਿਆਂ ਦੇ ਪਹਿਲੇ ਦਿਨ ਸ਼ੁਰੂ ਕਰ ਦਿੱਤਾ ਗਿਆ ਸੀ। ਅੱਜ ਨਰਾਤਿਆਂ ਦਾ ਤੀਜਾ ਦਿਨ ਹੈ, ਜਿੱਥੇ ਮਾਂ ਚੰਦਰ ਘੰਟਾ ਦੀ ਪੂਜਾ ਹੈ ਜੋ ਮੰਦਰਾਂ ਦੇ ਵਿੱਚ ਕੀਤੀ ਜਾ ਰਹੀ ਹੈ। ਮਾਂ ਚੰਦਰ ਘੰਟਾ ਦੀ ਪੂਜਾ ਦੇ ਵਿੱਚ ਸੁਨਹਿਰੇ ਜਾਂ ਫਿਰ ਪੀਲੇ ਰੰਗ ਦੇ ਕੱਪੜੇ ਪਾਉਣੇ ਚਾਹੀਦੇ ਨੇ, ਇਹ ਮਾਨਤਾ ਮੰਨੀ ਜਾਂਦੀ ਹੈ। ਕਿਹਾ ਜਾਂਦਾ ਹੈ ਕਿ ਭਗਵਾਨ ਸ਼ਿਵ ਦੇ ਨਾਲ ਵਿਆਹ ਤੋਂ ਬਾਅਦ ਦੇਵੀ ਪਾਰਵਤੀ ਨੇ ਆਪਣੇ ਮਸਤਕ ਤੇ ਅਰਧ ਚੰਦਨ ਧਾਰਨ ਕੀਤਾ ਸੀ, ਜਿਸ ਕਰਕੇ ਉਹਨਾਂ ਨੂੰ ਦੇਵੀ ਚੰਦਰ ਘੰਟਾ ਦੇ ਨਾਂ ਦੇ ਨਾਲ ਜਾਣਿਆ ਜਾਣ ਲੱਗਿਆ। ਧਾਰਮਿਕ ਮਾਨਤਾਵਾਂ ਦੇ ਮੁਤਾਬਕ ਦੇਵੀ ਚੰਦਰ ਘੰਟਾ ਸ਼ੁੱਕਰ ਗ੍ਰਹਿ ਦੀ ਅਰਾਧਿਆ ਦੇਵੀ ਨੇ, ਤਾਂ ਇਸ ਦਿਨ ਖਾਸ ਕਰ ਸੁਨਹਿਰੇ ਜਾਂ ਫਿਰ ਪੀਲੇ ਰੰਗ ਦੇ ਕੱਪੜੇ ਸ਼ਰਧਾਲੂ ਪਾਉਂਦੇ ਨੇ। ਮੰਦਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਦੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇੱਕ ਪਾਸੇ ਪੂਜਾ ਹੈ ਜੋ ਕੀਤੀ ਜਾ ਰਹੀ ਹੈ ਤਾਂ ਦੂਜੇ ਪਾਸੇ ਨੈਣਾ ਦੇਵੀ ਦੀਆਂ ਤਸਵੀਰਾਂ ਨੇ, ਜਿੱਥੇ ਸ਼ਰਧਾਲੂਆਂ ਦਾ ਜੋਸ਼ ਦਿਖਾਈ ਦੇ ਰਿਹਾ ਹੈ। ਮਾਤਾ ਦੇ ਜੈਕਾਰੇ ਲਗਾਏ ਜਾ ਰਹੇ ਨੇ। ਨਰਾਤਿਆਂ ਦੇ ਨੌ ਦਿਨ ਅਤੇ ਦਸ ਰਾਤਾਂ ਆਪਣੇ ਆਪ ਦੇ ਵਿੱਚ ਖਾਸ ਨੇ। ਇਹ ਅਸੂ ਦੇ ਨਰਾਤੇ ਨੇ ਇਹ, ਜਿੱਥੇ ਮਾਤਾ ਦੇ ਨੌ ਰੂਪ ਨੇ ਜਿਨ੍ਹਾਂ ਦੀ ਹਰ ਦਿਨ ਪੂਜਾ ਹੈ ਜੋ ਕੀਤੀ ਜਾਣੀ ਹੈ। ਦੇਵੀ ਦੁਰਗਾ ਦੇ ਨੌ ਰੂਪਾਂ ਦੀ ਪੂਜਾ ਨੂੰ ਸਮਰਪਿਤ ਇਹ ਤਿਉਹਾਰ ਹੈ। ਤਾਂ ਇਹ ਤਿਉਹਾਰ ਸਾਲ ਦੇ ਵਿੱਚ ਚਾਰ ਵਾਰ ਆਉਂਦਾ ਹੈ। ਇਸ ਵਾਰ ਅਸੂ ਦੇ ਨਰਾਤੇ ਨੇ ਇਹ ਜੋ ਦੁਸਹਿਰੇ ਤੋਂ ਪਹਿਲਾਂ ਆਉਂਦੇ ਨੇ। ਅੰਤ ਨਰਾਤਿਆਂ ਦਾ ਦੁਸਹਿਰੇ ਵਾਲੇ ਦਿਨ ਹੋਵੇਗਾ ਤੇ ਦੁਸਹਿਰੇ ਤੋਂ ਪਹਿਲਾਂ ਆਉਣ ਵਾਲੇ ਨਰਾਤੇ, ਇਹਨਾਂ ਨੂੰ ਸ਼ਾਰਦ ਨਵਰਾਤਰੀ ਵੀ ਕਿਹਾ ਜਾਂਦਾ ਹੈ, ਸਭ ਤੋਂ ਵੱਧ ਧੂਮਧਾਮ ਦੇ ਨਾਲ ਇਹ ਮਨਾਏ ਜਾਂਦੇ ਨੇ। ਤਾਂ ਇਹ ਤਿਉਹਾਰ ਦੇਵੀ ਦੁਰਗਾ ਦੇ ਦੁਆਰਾ ਮਹਿਸ਼ਾਸੁਰ ਨਾਮਕ ਰਾਖਸ਼ ਦੇ ਉੱਤੇ ਜਿੱਤ ਦੀ ਨਿਸ਼ਾਨੀ ਵੀ ਮੰਨਿਆ ਜਾਂਦਾ ਹੈ।
और माता के दर्शन करने के लिए मैं पिछले काफी दिनों से उत्सुक था, लेकिन दुर्भाग्यपूर्ण थोड़ा सा जो घटना घटी जिसके कारण जो है थोड़ा सा मन तो उदास हो रहा था, लेकिन माँ पर इतना विश्वास था कि माँ जरूर बुलाएगी और नवरात्रा में फिर से यह शुरू हो गया कार्यक्रम, तो बहुत अच्छा लगा आकर। यहाँ के साइन बोर्ड को बहुत बहुत धन्यवाद कि मैंने एक एक चीज बार बारीकियों से उस पर ध्यान दिया गया है और सजावट तो बहुत ही लाजवाब है। माता रानी का दरबार तो दिव्य और भव्य दृष्टिकोण से पूरा सजा हुआ है, तो इसलिए मैं सभी श्रद्धालुगण से निवेदन करूंगा कि आए और माता का दर्शन करें।